ਉਹ ਉਹ, ਕਿੱਧਰ ਕਿੱਧਰ?
ਹਾਂ।
ਕਿੱਧਰ? ਰੱਖ ਪੌੜੀ, ਕਿਹਨੂੰ ਪੁੱਛਿਆ ਈ?
ਉਹ ਭਰਾਵਾ, ਘਰੇ ਚੱਲੇ, ਲੈ ਕੇ ਚੱਲੇ ਰਾ।
ਤੇ ਕਿਹੜੇ ਘਰੇ?
ਉਹ ਪੱਖਾ ਡੇ ਪਿਆ ਘਰੇ।
ਉਹ ਡਿੱਗਾ ਰਵੇ, ਇੱਥੇ ਰੱਖ। ਕਿੰਨੇ ਘੱਲਿਆ, ਕਿੰਨੇ ਆ?
ਯਾਰ, ਡੈਡੀ ਨੇ ਘੱਲਿਆ।
ਡੈਡੀ ਕੀ ਕਰਨ ਨੂੰ ਘੱਲਿਆ? ਰੱਖ ਇੱਥੇ, ਮੈਂ ਨੀ ਡੈਡੀ ਜਾਣਦਾ।
ਓ ਯਾਰ, ਦੇ ਦੇ ਪੌੜੀ ਆ, ਦੱਸ ਹੁਣੇ ਤੁਹਾਡੀ ਲੈ।
ਰੱਖ ਰੱਖ। ਤੈਨੂੰ ਮੈਂ ਦੱਸਾਂ, ਪੌੜੀ ਰੱਖ ਦੇ।
ਉਹ ਮੈਂ ਤਾਂ ਮੈਂ ਮਹਾ ਚੁੱਕੀ ਪੌੜੀ, ਲੈ ਜਾਂਦੇ।
ਉਹ ਰੱਖ ਦੇ।
ਓ ਯਾਰ,
ਮਹਾ ਕਿ ਮੈਂ ਆਪੇ ਛਡਾਊਂਗਾ ਤੇਰਾ ਪਾਪਾ ਉਤੇ।
ਤੂੰ ਉਦੋਂ ਹੀ ਮੇਰੀ ਬਾਂਹ ਤੇ ਮਾਰੀ ਸੀ ਨਾ, ਅੱਜ ਮੈਂ ਮੈਂ ਵੀ ਫਿਰ ਮੈਂ ਡੈਡੀ ਨੂੰ ਮੈਂ ਬੰਦੇ ਇਕੱਠੇ ਕਰ ਲੈਣੇ ਅੱਜ।
ਤੇ ਕਰ ਲਈ।
ਤੂੰ ਯਾਰ ਤੂੰ ਤੂੰ ਬੇਇੱਜ਼ਤੀ।
ਨਹੀਂ ਨਹੀਂ, ਕਰ ਲਈ ਤੂੰ, ਮੈਨੂੰ ਖਤਰਾ ਨਹੀਂ ਬਾ ਡੈਡੀ ਡੂਡੀ।
ਆ ਪਾਦਾ ਪੱਖਾ ਡੇ ਪਿਆ, ਗਰਮੀ ਬੜੀ, ਲੈ ਜਾਂਦੇ।
ਉਹ ਤੇ ਡਿੱਗਾ ਰਹਿਣ ਦੇ ਯਾਰ, ਰੱਖ, ਤੈਨੂੰ ਕਿਹਾ।
ਯਾਰ, ਪੌੜੀ ਵੇਚਦੇ ਲੱਗਾ ਮੈਂ ਤੁਹਾਡੀ।
ਤੁਹਾਡਾ ਕੀ ਪਤਾ?
ਮੈਂ ਉੱਤੇ ਸੁੱਟ ਦੇਣੀ, ਵੇਖੀ ਜਾਵੇਂਗਾ।
ਤੇ ਸੁੱਟ ਦੇ, ਲੱਤ ਤੋੜ ਦੇ ਮੇਰੀ।
ਆਹੋ, ਆ ਤੇ ਤੇਰੀ ਤੋੜ ਦੇ ਬ- ਮੇਰੇ ਸਾਡੇ ਪੱਲੇ ਪੈਣਾ ਆ।
ਸਾਡੇ ਪੱਲੇ ਪੈਣਾ, ਹੋਰ ਕਿਹਦੇ ਪੈਣਾ ਜਿਨ੍ਹਾਂ ਦੀ ਪੌੜੀ ਚੁੱਕਣ ਡਿਆ?
ਕਿੰਨਾ ਮੈਂ ਚੁੱਕੀ ਨਹੀਂ ਆ, ਆ ਨਾ ਗੱਲ ਕਰੀ ਮੈਂ ਚੁੱਕੀ ਆ।
ਹਾਂ, ਆ ਚਾ ਚੋਰੀ ਚੁੱਕਣ ਡਿਆ।
ਆ ਮੈਂ ਚੋਰੀ ਨਹੀਂ ਚੁੱਕਣ ਡਿਆ।
ਆਵੇ ਗੱਲ ਚ ਪੈਣ ਡਈ।
ਗੱਲ ਚ ਨੀ- ਮੈਂ ਮੈਂ ਆਰਾਮ ਨਾਲ ਆਪ ਚੁੱਕਣ ਡਿਆ ਦੱਸ ਕੇ।
ਤੇ ਆਪ ਨਹੀਂ ਚੁੱਕਣ ਡਿਆ, ਮੈਂ ਉਹ ਬੂਹੇ ਥਾਣੀ ਵੇਖ ਲਿਆ ਕਰਕੇ ਤਾਏ ਨੂੰ ਆ ਪੁੱਛਣ ਲੱਗ ਪਿਆ।
ਆਹੋ, ਬੂਹੇ ਦੇ ਬੂਹੇ ਬੂਹੇ ਫਾਣੀ ਚੂਹਾ ਵਾ ਥੱਲੇ ਦੀ ਨਿਕਲ ਆ ਗਿਆ।
ਚੂਹਾ ਤੂੰ ਚੂਹਿਆਂ ਨੂੰ ਵੱਧ ਆ। ਰੱਖ ਉੱਥੇ ਪੌੜੀ, ਤੈਨੂੰ ਕਿਹਾ, ਸੁਹਾਗੇ ਤੇ ਰੱਖ ਦੇ।
ਓ ਯਾਰ, ਉਹ ਭਰਾਵਾ ਦੇ ਜਾ ਗਈ ਪੌੜੀ ਫੜ।
ਉਹ ਨਹੀਂ ਨਹੀਂ ਨਹੀਂ, ਤੂੰ ਕੰਮ ਕਰ ਜਾ ਕੇ ਆਪਦਾ।
ਯਾਰ ਬੁੱਢਿਆ ਯਾਰ, ਤੂੰ ਮੇਰੇ ਨਾਲ ਜ਼ਿਆਦਾ ਨਹੀਂ ਪੰਗੇ ਲੈਂਦਾ।
ਓਏ ਇਹਨੂੰ ਕਹਿ ਜੋ ਕੁੜੀ ਆ ਮੈਨੂੰ
ਮੈਂ ਲੈਣੇ ਆ।
ਕਾਹਦਾ ਮੈਂ ਤੇਰਾ ਦੇਣਾ ਕੋ।
ਬਾਹਰ। ਦੇਣਾ ਨਹੀਂ ਤੇ ਹੋਰ ਕੀ ਆ?
ਮੈਂ ਨਾਲੇ ਪੌੜੀ ਘੜੀਸ ਕੇ ਲੈ ਜਾਣਾ ਹੀ ਤੇਰੇ।
ਉਹ ਤੂੰ ਪੌੜੀ ਰੱਖ ਇੱਥੇ, ਤੋੜ ਦੇਂਗਾ ਤਾਂ ਤੋੜ ਦੇ।
ਮੈਂ ਤੈਨੂੰ ਦੱਸੀ, ਮੈਂ ਪੌੜੀਆਂ ਮੈਂ ਅੱਜ ਤੋਂ ਬਾਅਦ ਕਦੀ ਚੀਜ਼ ਨਹੀਂ ਖਾਣੀ ਤੁਹਾਡੀ। ਆਹੋ ਆਹੋ, ਮੈਂ ਦੱਸਦਾ।
ਨਾ ਖੜੀ, ਇਹਨੂੰ ਸਿੱਧੀ ਕਰ ਜਿੰਨਾ ਖੜੀ ਖੜੀ ਕੀਤੀ।
ਮੈਂ ਕਿਆ ਕਰਾਂ, ਮੈਂ ਕਰਦਾ ਨਹੀਂ, ਮੈਂ ਨਹੀਂ ਕਰਨੀ ਨਾ।
ਕਿਉਂ ਕਰਨੀ ਕਿੰਨੇ ਹੋਰ? ਸਿੱਧੀ ਕਰ।
ਉਹ ਮੈਂ ਨਹੀਂ ਕਰਨੀ, ਮੈਂ ਨਹੀਂ।
ਕਿਉਂ ਨਹੀਂ ਕਰਨੀ? ਕਿਉਂ ਨਹੀਂ ਕਰਨੀ?
ਆਹੋ ਯਾਰ, ਮੈਨੂੰ ਮੈਂ ਮੈਂ ਡਿੱਗ ਵੀ ਪੈਣਾ। ਨਹੀਂ, ਮੈਂ ਨਹੀਂ।
ਉਹ ਦੇਖੋ, ਨਾਖਾਂ ਤੇ ਤੂੰ ਖਾਣੀ ਆ, ਮੈਂ ਤੇ ਨਹੀਂ ਖਾਣੀ।
ਮੈਂ ਪਰਨਾ ਦੇ ਪਹਿਲਾਂ, ਕਿੱਧਰ ਪਰਨਾ?
ਕਿਹੜਾ ਪਰਨਾ ਤੇਰਾ?
ਯਾਰ, ਆ ਵੇਖੋ, ਤੁਹਾਡੀ ਗਲਤੀ ਹੋ ਗਈ ਆ।
ਉਹ ਤੂੰ ਪਰਨਾ ਫੜਾ ਮੇਰਾ।
ਉਹ ਭਰਾਵਾ, ਆਪਾਂ ਦੇ ਦੇ, ਤੇਰੀ ਗਲਤੀ ਹੋ ਗਈ ਭਰਾਵਾ, ਤੁਹਾਡੀ ਪੌੜੀ ਆ ਕੋਈ ਨਾ, ਤੁਹਾਡੀ ਪੌੜੀ ਮੇਰੇ ਪਰਨਾ ਦੇ, ਮੈਨੂੰ ਜਾਣ ਦੇ ਤੇ
ਗਲਤੀ ਹੋ ਗਈ ਪੌੜੀ ਨੂੰ। ਆ ਉਹਨੂੰ ਸਿੱਧੀ ਕਰ, ਸਿੱਧੀ ਕਰ, ਸਿੱਧੀ ਕਰ, ਸਿੱਧੀ ਕਰ।
ਯਾਰ। ਉਹ ਬੁੱਢੜਿਆ, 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 ਤੂੰ ਜਾਂਦਾ ਕਿਉਂ ਨਹੀਂ ਕਿਸੇ ਪਾਸੇ?
ਉਹ ਨਹੀਂ ਮੈਂ ਜਾਂਦਾ ਯਾਰ, ਤੂੰ ਅਹ, ਬਿਨ ਪੁੱਛਿਆ ਨਾ ਚੀਜ਼ਾਂ ਚੁੱਕਣੀਆਂ ਸ਼ੁਰੂ ਕਰ ਦੇਣਾ।
ਹੈਂ, ਤੇ ਤੂੰ ਜਾਂਦਾ ਕਿਉਂ ਨਹੀਂ? ਤੂੰ ਮੇਰੇ ਚੌਵੀ ਘੰਟੇ ਮਗਰ ਮਗਰ ਹੀ ਰਹਿਣਾ ਮੇਰੇ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਮੈਂ ਮਗਰ ਮਗਰ ਰਹਿਣਾ। ਨਹੀਂ।
ਜਾਂ ਚੱਲ, ਅੱਜ ਤੋਂ ਬਾਅਦ ਫਿਰ ਫਿਰ ਮੈਂ ਵੇਖੀ ਡੈਡੀ ਨੂੰ ਦੱਸਦਾ ਜਾ ਕੇ।
ਕੀ ਡੈਡੀ ਕਰੂਗਾ?
ਦੱਸਣਾ ਹੀ ਜਾ ਕੇ, ਹੁਣੇ ਦੱਸਣਾ ਹੀ।
ਤੂੰ ਜਾ ਡੈਡੀ ਲਿਆ, ਮੈਂ ਨਾ ਤੂੰ ਡੈਡੀ ਲਿਆ, ਵੇਖ ਲਓ।
ਵੇਖ ਲਾ ਫਿਰ।